ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਖੂਨ ਦਾ ਗਾੜਾ ਹੋਣਾ, ਕੋਲੈਸਟਰੋਲ, ਲਿਪਿਡ ਪ੍ਰੋਫਾਈਲ ਦੇ ਵਿੱਚ ਜਿਹੜਾ ਵੱਧ ਘੱਟ ਹੋਈ ਹੁੰਦੀ ਹੈ, ਯੂਰਿਕ ਐਸਿਡ, ਕਿਡਨੀ 'ਚ ਕ੍ਰੇਟਿਨ ਵਧਣਾ, ਇਹਦੇ ਲਈ ਇੱਕ ਬੜਾ ਹੀ ਸੌਖਾ ਅਤੇ ਘਰੇ ਹੀ ਤਿਆਰ ਹੋਣ ਵਾਲਾ ਨੁਸਖਾ ਸ਼ੇਅਰ ਕਰਨ ਲੱਗੇ ਤੁਹਾਡੇ ਨਾਲ। ਇਹ ਅੱਜ ਕੱਲ੍ਹ ਆਮ ਸਮੱਸਿਆ ਵੀ ਕੋਲੈਸਟਰੋਲ ਵੱਧਦਾ ਹੈ, ਕੋਲੈਸਟਰੋਲ ਵਧਣ ਕਰਕੇ ਫਿਰ ਅੱਗੇ ਹਾਰਟ ਦੀਆਂ ਸਮੱਸਿਆਵਾਂ ਆਉਂਦੀਆਂ, BP ਵੱਧਦਾ ਨਾਲ। ਤਾਂ ਉਹਦੇ ਲਈ ਆਪਾਂ ਲੈਣਾ ਗਲੋ, ਅੰਮ੍ਰਿਤਾ ਵੀ ਕਹਿ ਦਿੰਦੇ ਇਹਨੂੰ, 50 ਗ੍ਰਾਮ। ਭਖੜਾ, ਗੋਖਰੂ ਕਹਿ ਦਿੰਦੇ ਇਹਨੂੰ, ਇਹ ਵੀ 50 ਗ੍ਰਾਮ। ਅਰਜਨ ਸਾਲ, ਅਰਜਨ ਇੱਕ ਦਰਖਤ ਹੈ, ਅਰਜਨ ਬਾਰਕ ਕਹਿ ਦਿੰਦੇ ਇੰਗਲਿਸ਼ 'ਚ ਉਹਨੂੰ, ਅਰਜਨ ਦੀ ਸਾਲ ਜਾਂ ਛਿੱਲੜ ਉਹਦਾ 50 ਗ੍ਰਾਮ। ਪੁਨਰਨਵਾ, ਆਪਣੀ ਭਾਸ਼ਾ 'ਚ ਪੰਜਾਬੀ 'ਚ ਨਟਸਟ ਕਹਿ ਦਿੰਦੇ ਆ, ਇਹ ਵੀ 50 ਗ੍ਰਾਮ। ਦਾਲਚੀਨੀ ਸਿਨਾਮਨ 50 ਗ੍ਰਾਮ। ਅਸ਼ਵਗੰਧਾ 50 ਗ੍ਰਾਮ। ਰਿਉਂਦ ਚੀਨੀ 50 ਗ੍ਰਾਮ। ਅਜਵਾਇਣ ਦੇਸੀ 50 ਗ੍ਰਾਮ। ਅਜਵਾਇਣ ਖੁਰਾਸਾਨੀ 25 ਗ੍ਰਾਮ। ਇਹ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਕੱਚ ਦੇ ਮਰਤਬਾਨ ਵਿੱਚ ਸੰਭਾਲ ਕੇ ਰੱਖਣਾ। ਇਹਦੇ ਵਿੱਚੋਂ ਆਪਾਂ ਭਖੜਾ ਜਿਹੜਾ ਅਲੱਗ ਰੱਖਣਾ, ਭਖੜਾ ਜਿਹੜਾ ਪਾਊਡਰ ਹੈ। ਅਤੇ ਉਸ ਤੋਂ ਬਾਅਦ ਇਹਦਾ ਆਪਾਂ ਕਾੜਾ ਤਿਆਰ ਕਰਨਾ। ਕਾੜਾ ਤਿਆਰ ਕਰਨ ਦੀ ਵਿਧੀ ਕੀ ਹੈ ਵੀ ਪਿੱਪਲ ਦੇ 15 ਪੱਤੇ ਲੈਣੇ ਜਿਹੜੇ ਲਵੇ ਜਿਹੇ ਹੋਣ, ਜਿਹੜੀਆਂ ਕਰੂੰਬਲਾਂ ਫੁੱਟਣ ਤੋਂ ਬਾਅਦ ਅਜੇ ਪੱਕੇ ਨਾ ਹੋਣ, ਪਕਰੋੜ ਉਮਰ ਵਾਲੇ ਨਹੀਂ ਲੈਣੇ ਪੱਤੇ। 15 ਪੱਤੇ ਪਿੱਪਲ ਦੇ ਅਤੇ ਇੱਕ ਚਮਚ ਆਪਾਂ ਲੈਣਾ ਭਖੜਾ, ਜਿਹਨੂੰ ਗੋਖਰੂ ਕਹਿ ਦਿੰਦੇ ਆ, ਉਹਦਾ ਪਾਊਡਰ। ਇਹਨਾਂ ਨੂੰ ਆਪਾਂ ਉਬਾਲਣਾ। ਉਬਾਲਣਾ ਇੰਨਾ ਕੁ ਵੀ 1.5 ਗਲਾਸ 2 ਗਲਾਸ ਪਾ ਕੇ ਅਤੇ ਜਦੋਂ ਇੱਕ ਗਲਾਸ ਇਹਦੇ 'ਚ ਰਹਿ ਜਾਏ ਉਬਲ ਉਬਲ ਕੇ, ਉਸ ਤੋਂ ਬਾਅਦ ਇਹਨੂੰ ਉਤਾਰ ਲੈਣਾ, ਪੁਣ ਲੈਣਾ ਇਹਨੂੰ। ਸਵੇਰੇ ਖਾਣਾ ਖਾਣ ਤੋਂ 30 ਮਿੰਟ ਬਾਅਦ ਅਤੇ ਸ਼ਾਮ ਨੂੰ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਇਸ ਪਾਣੀ ਦੇ ਨਾਲ ਅੱਧਾ ਚਮਚ ਜਿਹੜਾ ਉੱਪਰਲਾ ਪਾਊਡਰ ਤਿਆਰ ਕੀਤਾ ਆਪਾਂ ਉਹਦਾ ਲੈਣਾ ਅਤੇ ਇੰਨੀ ਹੀ ਮਾਤਰਾ ਅੱਧਾ ਚਮਚ ਸ਼ਾਮ ਵੇਲੇ ਲੈਣਾ ਉਬਲੇ ਹੋਏ ਪਿੱਪਲ ਦੇ ਪੱਤਿਆਂ ਵਾਲੇ ਪਾਣੀ ਨਾਲ, ਜਿਹਦੇ ਵਿੱਚ ਆਪਾਂ ਗੋਖਰੂ ਵੀ ਪਾਇਆ। ਗੋਖਰੂ ਭਖੜੇ ਨੂੰ ਕਹਿ ਦਿੰਦੇ ਆ। ਇਹ ਤੁਸੀਂ ਵਰਤੋ, ਜਿਹੜਾ ਤੁਹਾਡਾ ਖੂਨ ਦਾ ਗਾੜਾ ਹੋਣਾ, ਕੋਲੈਸਟਰੋਲ ਦਾ ਵਧਣਾ, ਯੂਰਿਕ ਐਸਿਡ ਦਾ ਹੋਣਾ, ਕਿਡਨੀ ਦੇ ਵਿੱਚ ਕ੍ਰੇਟਿਨ ਵਧਣਾ, ਕਿਡਨੀ ਵਾਸਤੇ ਜਿਹੜਾ ਭਖੜਾ ਇਹ ਬਹੁਤ ਹੀ ਲਾਹੇਵੰਦ ਹੈ। ਇਹਦੇ ਵਾਸਤੇ ਇੱਕ ਐਂ ਲਾ ਲਓ ਵੀ ਰਾਮਬਾਣ ਹੈ ਭਖੜਾ।
ਆਮ ਤਾਂ ਜਿਹੜੇ ਪੁਰਾਣੇ ਹੈਗੇ ਆ, ਸਿਆਣੇ ਸਮਝ ਰੱਖਦੇ ਜਿਹੜੇ, ਉਹ ਭੱਖੜੇ ਦੀ ਭੁਰਜੀ ਵਗੈਰਾ ਵੀ ਬਣਾ ਕੇ ਖਾਂਦੇ ਆ। ਮੇਰੇ ਆਪ ਦੇ ਇੱਕ ਸੰਪਰਕ ਦੇ ਵਿੱਚ ਰਿਹਾ ਬਜ਼ੁਰਗ ਬੰਦਾ, ਜਿਹੜਾ ਕਿ ਭੱਖੜੇ ਦੀਆਂ ਕਰੂੰਬਲਾਂ ਦੀ ਭੁਰਜੀ ਬਣਾ ਕੇ ਖਾਂਦਾ ਸੀ। ਜਿਵੇਂ ਆਪਾਂ ਛੋਲਿਆਂ ਦੀ ਜਾਂ ਮੇਥੀ ਦੀ ਆਪਾਂ ਭੁਰਜੀ ਬਣਾਉਂਦੇ, ਉਸ ਟਾਈਪ ਦੀ। ਗਲੋਹ ਹੈ ਜਿਹੜੀ ਆਪਣੇ ਆਪ ਹੀ ਅੰਮ੍ਰਿਤ ਹੈ, ਸਰੀਰ ਦੇ ਵਿੱਚੋਂ ਬੈਬਾਦੀ ਖਤਮ ਕਰਦੀ ਹੈ, ਵਾਤ ਪਿੱਤ ਕਫ ਨੂੰ ਸ਼ਾਂਤ ਕਰਦੀ ਹੈ। ਅਰਜਨ ਸਾਲ ਹੈ ਜਿਹੜੀ, ਇਹ ਹਾਰਟ ਵਾਸਤੇ ਬਹੁਤ ਵਧੀਆ, ਪੁਨਰਨਵਾ ਜ਼ਿੰਦਗੀ ਨਵੀਂ ਦਿੰਦੀ। ਦਾਲਚੀਨੀ ਜਿਹੜੀ ਖੂਨ ਨੂੰ ਪਤਲਾ ਕਰਦੀ ਹੈ। ਅਸ਼ਵਗੰਧਾ ਜਿਹੜੀ ਹੈ ਸਰੀਰ ਨੂੰ ਤਾਕਤ ਦਿੰਦੀ ਹੈ। ਇਸੇ ਤਰ੍ਹਾਂ ਰਿਉਂਦ ਚੀਨੀ, ਅਜਵਾਇਣ ਦੇਸੀ ਜਿਹੜੀ ਹਾਜ਼ਮੇ ਵਾਸਤੇ ਬਹੁਤ ਚੰਗੀ ਹੈ। ਅਜਵਾਇਣ ਖੁਰਾਸਾਨੀ, ਇਹ ਆਪਣੇ ਆਪ ਦੇ ਵਿੱਚ ਹੀ ਬਿਮਾਰੀਆਂ ਦੇ ਵਿੱਚ ਬਹੁਤ ਹੀ ਲਾਹੇਵੰਦ, ਕਾਰਗਰ ਸਾਬਤ ਹੁੰਦੀ ਹੈ। ਇਹਨੂੰ ਤੁਸੀਂ ਬਣਾ ਕੇ ਵਰਤੋ, ਲਾਹਾ ਲਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸ਼ੁਕਰੀਆ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.